ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਇੱਕ ਡੀਜ਼ਲ ਪੰਪ ਦਿਖਾਉਣਾ। ਨਵੇਂ ਟਰੈਕਟਰ ਦਾ ਪੰਪ ਹੈ, ਇੰਨੀ ਬੇਗੌਰੀ ਹੋਈ ਹੋਈ ਹੈ ਤੇ ਨੁਕਸਾਨ ਦੇਖੋ ਕਿੰਨਾ ਹੋ ਰਿਹਾ ਹੈਗਾ। ਆ ਦੇਖੋ, ਮਾਡਲ ਟਰੈਕਟਰ ਦਾ ਹੈਗਾ ਉੱਨੀ, ਅੱਠ ਸੌ ਵਜੇ ਦਾ ਟਰੈਕਟਰ ਹੈ। ਇਹਦੇ ਵਿੱਚ ਕੰਪਨੀ ਦਾ ਕੀ ਦੋਸ਼ ਆ? ਕੋਈ ਦੋਸ਼ ਨਹੀਂ ਕੰਪਨੀ ਦਾ। ਹੁਣ ਜੇ ਆਪਾਂ ਮੋਬਲੈਲ ਹੀ ਨਹੀਂ ਪਾਵਾਂਗੇ, ਠੀਕ ਹੈ ਜੀ। ਦੇਖੋ ਹਾਲ, ਆਹ ਦੇਖੋ, ਜੇ ਆਪਾਂ ਮੋਬਲੈਲ ਨਹੀਂ ਪਾਵਾਂਗੇ ਜੀ ਪੰਪ ਦੇ ਵਿੱਚ ਤਾਂ ਇਹ ਹਾਲਾਤ ਹੋਣੇ ਹੀ ਨੇ, ਠੀਕ ਹੈ ਨਾ ਜੀ। ਆਹ ਦੇਖੋ, ਕੁਛ ਨਹੀਂ ਬਚਿਆ ਇਹ ਪੰਪ ਦੇ ਵਿੱਚ। ਕਈ ਭਰਾ ਇਸ ਚੀਜ਼ ਨੂੰ ਨੈਗਲੈਕਟ ਕਰਦੇ ਨੇ ਵੀ ਮੋਬਲੈਲ ਠੀਕ ਹੈ ਜੀ, ਸਰਵਿਸ ਟੂ ਸਰਵਿਸ ਪਾ ਲਓ, ਕਿਹੜਾ ਕੁਝ ਹੁੰਦਾ। ਅੱਜ ਦੀ ਡੇਟ ਦੇ ਵਿੱਚ ਮੋਬਿਲਿਟੀ ਹਰ ਇੱਕ ਚੀਜ਼ ਨੂੰ ਚਾਹੀਦੀ ਆ ਤੇ ਇਸ ਨੂੰ ਤੁਸੀਂ ਜੇ ਜਦ ਤੁਸੀਂ ਟਰੈਕਟਰ ਰੋਜ਼ ਚੱਲ ਰਿਹਾ, ਜੇ ਤੁਸੀਂ ਦੂਜੇ ਤੀਜੇ ਦਿਨ ਟਰੈਕਟਰ ਦੇ ਵਿੱਚ ਮੋਬਲੈਲ ਨਹੀਂ ਪਾਓਗੇ ਤਾਂ ਇਹ ਹਾਲਾਤ ਹੋਣਗੇ। ਆਹ ਰੈਕਾਂ ਰੂਕਾਂ ਇਹਦੀਆਂ ਸਾਰੀਆਂ ਜਾਮ ਪਈਆਂ ਨੇ ਅੰਦਰ, ਕੇਮਾਂ ਕੂਮਾਂ ਸਭ ਖਰਾਬ ਹੋ ਗਈਆਂ। ਆਹ ਦੇਖੋ ਹਾਲਾਤ ਕੀ ਹੋਏ, ਠੀਕ ਹੈ ਜੀ। ਮੈਂ ਹਮੇਸ਼ਾ ਆਪਣੇ ਜਿੰਨੇ ਵੀ ਕਿਸਾਨ ਭਰਾ ਹੈ ਸਾਰਿਆਂ ਨੂੰ ਇਹੀ ਐਡਵਾਈਸ ਕਰਦਾ ਹੁੰਦਾ, ਬਾਈ ਜੀ ਆਪਣਾ ਮੋਬਲੈਲ ਜਿਹੜੇ ਟਰੈਕਟਰਾਂ ਦੇ ਪੰਪਾਂ ਦੇ ਵਿੱਚ ਮੋਬਲੈਲ ਪੈਂਦਾ, ਜਿਹਨਾਂ ਦਾ ਅਲੱਗ ਹੁੰਦਾ, ਉਹਨਾਂ ਦਾ ਵੀ ਮੋਬਲੈਲ ਹਫ਼ਤੇ 'ਚ ਇੱਕ ਵਾਰ ਤਾਂ ਪਾ ਲਓ, ਹੈ ਨਾ ਜੀ। ਤਾਂ ਆਹ ਜਿਹੜਾ ਨੁਕਸਾਨ ਆ ਤਾਂ ਬਚੂ ਹੈ ਜੀ। ਤੇ ਜਿਹੜਾ ਦੇ ਮੋਬਲੈਲ ਇੰਜਨ ਦੇ ਨਾਲ ਨੇ, ਉਹਨਾਂ ਦੀ ਜਿਹੜੀ ਸਰਵਿਸ ਹੈ, ਇਹ ਨਹੀਂ ਕਿ ਤਿੰਨ ਤਿੰਨ ਸੌ ਘੰਟੇ ਤੇ ਕਰਾਈ ਚੱਲੋ, ਉਹਨੂੰ ਦੋ ਸੌ ਸਵਾ ਦੋ ਸੌ ਘੰਟੇ ਤੇ ਉਹਨਾਂ ਦੀ ਸਰਵਿਸ ਵੀ ਕਰਾਇਆ ਚੱਲੋ। ਇੱਕ ਆਹ ਉਰੇ ਪੰਪ ਹੋਰ ਆਇਆ ਹੋਇਆ, ਉਹ ਕਿੱਥੇ ਆ? ਉਹ ਉਹ ਅਰਜ ਉਹ ਸੱਠ ਦਾ ਤਾਂ ਹੈ ਯਾਰ, ਚੱਕੀ ਨਾ ਬੋਡੀ। ਦੋ ਪੋਜੀਸ਼ਨ ਹੈ। ਆ ਆ ਬਾਈ ਜੀ ਕਹਿ ਰਹੇ ਸੀ ਵੀ ਮੋਬਲੈਲ ਅਸੀਂ ਆ ਹੁਣ ਸਰਵਿਸ ਕਰਾਈ ਹੈ ਤੇ ਪੋਜੀਸ਼ਨ ਆਹ ਹਾਲ ਆ। ਮੈਨੂੰ ਲੱਗਦਾ ਤਿੰਨ ਸੌ ਪਲੱਸ ਘੰਟੇ ਚੱਲ ਚੁੱਕਿਆ ਟਰੈਕਟਰ, ਠੀਕ ਹੈ ਜੀ। ਇਸ ਕਰਕੇ ਮੇਰੀ ਸਾਰੀ ਕਿਸਾਨ ਭਰਾਵਾਂ ਨੂੰ ਗੁਜ਼ਾਰਿਸ਼ ਹੈ ਵੀ ਥੋੜ੍ਹੀ ਜਿਹੀ ਗੌਰ ਕਰਿਆ ਕਰੋ ਮੇਰੇ ਸਾਰੇ ਭਰਾ। ਇਹ ਜਿਹੜਾ ਪੰਪ ਡੀਜ਼ਲ ਨਾਲ ਮਰਦਾ ਹੈ, ਚਲੋ ਚੱਲ ਕੇ ਜਿਹੜੀ ਚੀਜ਼ ਮਰਦੀ ਹੈ ਗੱਲ ਵੱਖਰੀ ਆ, ਬੇਨਜਾਇਜ਼ ਜਿਹੜੀ ਚੀਜ਼ ਖਰਾਬ ਹੁੰਦੀ ਆ ਉਹ ਵਧੀਆ ਗੱਲ ਹੈ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹਨੂੰ ਅਸੀਂ ਹੁਣ ਕਰਨ ਲੱਗੇ ਓਵਰਹਾਲ ਤੇ ਇਹਦੀਆਂ ਪਾਵਰਾਂ ਸਾਰੀਆਂ ਰੀਸਟੋਰ ਕਰ ਦਾਂਗੇ। ਓਕੇ ਜੀ। ਅੱਛਾ, ਇੱਕ ਗੱਲ ਹੋਰ ਵੀ ਹੈ, ਪਲੰਜਰ ਪਤੰਦਰ ਤੇ ਸਹੀ ਪਏ ਨੇ, ਡੀਜ਼ਲ ਕੰਨੀ ਨਹੀਂ ਗੌਰ ਘੱਟ, ਡੀਜ਼ਲ ਕੰਨੀ ਗੌਰ ਸਹੀ ਆ। ਠੀਕ, ਰਾਹ ਗਾਂਢ ਹੋ ਰਿਹਾ ਦੇਖੋ, ਕਮਾਲ ਹੋ ਗਈ ਯਾਰ। ਚਲੋ ਆਹ ਦੇਖੋ ਹਾਲਾਤ, ਬੈਰਿੰਗਾਂ ਦੇ ਵਿੱਚ ਕਿੰਨੀ ਜ਼ਿਆਦਾ ਪਲੇ ਪਈ ਹੈ। ਦੇਖੋ ਬੈਰਿੰਗ ਹੀ ਖਤਮ ਹੋ ਗਿਆ ਪੂਰਾ, ਗੋਲੀਆਂ ਸਾਰੀਆਂ ਝੜ ਗਈਆਂ ਜੀ।
ਅਗਲੇ ਨੂੰ ਚੈੱਕ ਕਰੀ।